ਵੀਰ, ਨਾਰਮਲ ਵੀਡੀਓ ਕੋਈ ਖਾਸ ਹੈ ਨਹੀਂ।
ਲੋਕਾਂ ਦੇ ਧੀਆਂ ਪੁੱਤ ਖਰਾਬ ਨਾ ਕਰੋ ਬੀਬਾ ਜੀ, ਪੰਜਾਬ ਦਾ ਬੇੜਾ ਗਰਕ ਨਾ ਕਰੋ। ਮੈਂ ਅਫਸਰ ਹੋ ਕੇ ਤੇਰੇ ਮੂਹਰੇ ਹੱਥ ਜੋੜਦਾ, ਹਾਲਾਂਕਿ ਤੇਰੀ ਔਕਾਤ ਨਹੀਂ ਮੈਂ ਤੇਰੇ ਮੂਹਰੇ ਹੱਥ ਜੋੜਾਂ, ਪਰ ਮੈਂ ਪੰਜਾਬ ਦੇ ਉਹਨਾਂ ਬੱਚਿਆਂ ਦੀ ਖਾਤਰ, ਆਉਣ ਵਾਲੀਆਂ ਨਸਲਾਂ ਦੀ ਖਾਤਰ, ਪੰਜਾਬ ਦੀ ਖਾਤਰ, ਪੰਜਾਬੀਅਤ ਦੀ ਖਾਤਰ ਮੈਂ ਫਿਰ ਵੀ ਤੇਰੇ ਮੂਹਰੇ ਨਾ ਚਾਹੁੰਦੇ ਹੋਏ ਤੇਰੇ ਮੂਹਰੇ ਹੱਥ ਜੋੜਦਾ, ਬਖਸ਼ੋ ਪੰਜਾਬ ਨੂੰ ਤੁਸੀਂ। ਜੇ ਨਹੀਂ ਰਹਿ ਸਕਦੇ ਨਾ, ਕਿਸੇ ਉਹੋ ਜਿਹੀ ਜਗ੍ਹਾ ਚਲੀ ਜਾਓ ਜਿੱਥੇ ਉਹਨਾਂ ਚੀਜ਼ਾਂ ਦੀ ਪਰਮਿਸ਼ਨ ਹੈ। ਨਾ ਬਰਬਾਦ ਕਰੋ ਪੰਜਾਬ ਦੀ ਧਰਤੀ ਨੂੰ, ਨਿਕਲ ਜਾਓ ਇੱਥੋਂ। ਹੋਰ ਤਰੀਕੇ ਹੈ ਨਹੀਂ ਰੋਟੀ ਖਾਣ ਦੇ? ਫਿਰ ਚਲੋ ਕਿਤੇ ਜਾ ਕੇ ਕੋਠਿਆਂ ਨਾਲ ਗੰਢ ਸੰਢ ਕਰ ਲਓ, ਜਾਓ ਦਿੱਲੀ ਜੀਬੀ ਰੋਡ ਤੇ ਚਲੇ ਜਾਓ, ਬੈਠ ਜਾਓ ਜਾ ਕੇ ਉੱਥੇ, ਕਰੀ ਜਾਓ ਜੋ ਜੀ ਕਰਦਾ। ਬਥੇਰੀਆਂ ਵੱਡੀਆਂ ਮਾਰਕੀਟਾਂ ਪਈਆਂ ਵੱਡੇ ਸ਼ਹਿਰਾਂ ਦੇ ਵਿੱਚ, ਜਾਓ ਉੱਥੇ। 95% ਤੋਂ ਵੱਧ ਆਮ ਲੋਕ ਦੁਖੀ ਸੀ ਤੁਹਾਡੀਆਂ ਇਹਨਾਂ ਕਰਤੂਤਾਂ ਤੋਂ, ਪਰ ਕੋਈ ਆਵਾਜ਼ ਨਹੀਂ ਉਠਾ ਰਿਹਾ ਸੀਗਾ। ਤੇ ਜੇ ਆਵਾਜ਼ ਉੱਠ ਪਈ ਹੈ ਨਾ, ਤਾਂ ਅੱਜ ਸਾਰਾ ਪੰਜਾਬ ਇਸ ਗੱਲ ਤੇ ਡਟਿਆ ਖੜਾ ਕਿ ਇਹ ਗੰਦ ਜਿਹੜਾ ਪੰਜਾਬ ਦੇ ਵਿੱਚ ਰਹਿਣ ਨਹੀਂ ਦੇਣਾ। ਤੇ ਜਦੋਂ ਲੋਕਾਂ ਦਾ ਫੈਸਲਾ ਹੋ ਜਾਂਦਾ ਨਾ ਉੱਥੇ, ਫਿਰ ਕੱਲ ਨੂੰ ਅਸੀਂ ਆਪਦੇ ਝੱਗੇ, ਆਪਦੀਆਂ ਵਰਦੀਆਂ ਨਹੀਂ ਪੜਵਾਉਣੀਆਂ ਸੀ ਲੋਕਾਂ ਦੇ ਕੋਲੋਂ ਤੁਹਾਡੇ ਵਰਗਿਆਂ ਨੂੰ ਸਿਕਿਉਰਟੀਆਂ ਦੇ ਕੇ। ਤੁਹਾਨੂੰ ਹੱਥ ਬਾਅਦ ਚ ਪਊਗਾ, ਤੁਹਾਨੂੰ ਸਿਕਿਉਰਿਟੀ ਦਿੱਤੀ ਨਾ ਤੇ ਉਹਨੂੰ ਪਹਿਲਾਂ ਘੜੀਸ ਘੜੀਸ ਮਾਰ ਦੇਣਗੇ ਲੋਕ। ਜਿੰਨੇ ਕਿ ਜਿਹੜੇ ਜਿਹੜੇ ਚਵਲ ਜਿਹੜੇ ਮਾੜਾ ਮੋਟਾ ਉਹਨਾਂ ਦੇ ਪੱਖ 'ਚ ਬੋਲੇ ਆ ਨਾ, ਜਿਹਨਾਂ ਨੂੰ ਰੋਕਿਆ ਗਿਆ, ਜਿਹੜੀ ਕਰਤੂਤ, ਜਿਹੜਾ ਕੁਝ ਪਿੱਛੇ ਹੋ ਕੇ ਹਟਿਆ, ਜਿਹੜੇ ਉਹਨਾਂ ਦੇ ਹੱਕ 'ਚ ਬੋਲੇ ਆ ਨਾ, ਰੋਕਣ ਵਾਲਿਆਂ ਦੇ ਖਿਲਾਫ ਬੋਲੇ ਆ, ਕਦੇ ਸੋਸ਼ਲ ਮੀਡੀਆ ਤੇ ਪੜ੍ਹ ਲਿਆ ਕਰ ਚੁੱਕ ਕੇ ਵੀ ਲੋਕਾਂ ਨੇ ਕਿੰਨਾ ਕੁ ਬਖਸ਼ਿਆ, ਮਾਂ ਧੀ ਭੈਣ ਇੱਕ ਕਰਤੀ ਉਹਨਾਂ ਦੀ, ਉਹਨਾਂ ਕੰਜਰਾਂ ਦੀ, ਜਿਹੜੇ ਹਾਲੇ ਵੀ ਕਹਿੰਦੇ ਕਿ ਹਾਂ ਯਾਰ ਰੋਕਣ ਵਾਲੇ ਨੇ ਬਹੁਤ ਗਲਤ ਕੀਤਾ। ਕੀ ਗਲਤ ਕੀਤਾ ਰੋਕਣ ਵਾਲੇ ਨੇ? ਜਿਹਨੂੰ ਆਪਣੇ ਬੱਚਿਆਂ ਦੀ ਫਿਕਰ ਹੈ, ਜਿਹਨੂੰ ਪੰਜਾਬ ਦੀ ਫਿਕਰ ਹੈ, ਜਿਹਨੂੰ ਆਪਣੇ ਕਲਚਰ ਦੀ ਫਿਕਰ ਹੈ, ਚੁੰਨੀ ਲਾਹ ਕੇ ਪਰਸ ਚਲਾਈ ਫਿਰ ਪਾਈ ਫਿਰਦੀ ਸੀ ਤੂੰ। ਜਿਹਨੂੰ ਫਿਕਰ ਨਾ ਬੀਬਾ, ਉਹਦਾ ਖੂਨ ਤਾਂ ਖੌਲੂਗਾ, ਉਹਦਾ ਫੈਸਲੇ ਲਊਗਾ। ਉੱਥੇ ਫਿਰ ਅਸੀਂ ਨਹੀਂ ਕਿੰਨਾ ਕੁ ਰੋਕਾਂਗੇ ਅਸੀਂ? ਸਾਡੇ ਵੱਸ ਦਾ ਰੋਗ ਨਹੀਂ ਬੀਬਾ ਇਹ। ਇੱਕ ਵਾਰੀ ਅਖਵਾ ਲਾ, ਦੋ ਵਾਰੀ ਅਖਵਾ ਲਾ, 100 ਵਾਰੀ ਅਖਵਾ ਲਾ, 1000 ਵਾਰੀ ਅਖਵਾ ਲਾ, 50,000 ਵਾਰੀ ਅਖਵਾ ਲਾ, ਕੋਈ ਸਿਕਿਉਰਿਟੀ ਨਹੀਂ ਤੇਰੇ ਵਾਸਤੇ। ਮੈਂ ਆਪਦੇ ਡੀਐਸਪੀ ਸਾਹਿਬ ਨਾਲ ਵੀ ਗੱਲ ਕਰੂੰਗਾ, ਮੈਂ ਆਪਦੇ ਐਸਐਸਪੀ ਸਾਹਿਬ ਨਾਲ ਵੀ ਗੱਲ ਕਰੂੰਗਾ, ਮੈਂ ਆਪਦੇ ਮਾਣਯੋਗ ਡੀਆਈਜੀ ਸਾਹਿਬ ਨਾਲ ਵੀ ਗੱਲ ਕਰੂੰਗਾ ਵੀ ਇਸ ਤਰ੍ਹਾਂ ਦੀ ਕਿਸੇ ਸਿਕਿਉਰਿਟੀ ਵਾਸਤੇ ਹੱਥ ਜੋੜ ਕੇ ਬੇਨਤੀ ਹੈ ਕਿ ਸਾਨੂੰ ਨਾ ਆਖਿਓ ਜੀ, ਸਾਡੀ ਮਜਬੂਰੀ, ਅਸੀਂ ਨਹੀਂ ਦੇ ਸਕਦੇ। ਮਰਦੇ ਹੋ ਕੱਲ ਮਰਦੇ ਹੋ, ਅੱਜ ਮਰੋ, ਸਾਨੂੰ ਕੋਈ ਗੱਲ ਨਹੀਂ। ਮਾਫੀ ਮੰਗੋ, ਖਹਿੜਾ ਛਡਾ ਲਓ।
ਮਾਫੀ ਨਹੀਂ ਵੀਰ ਮੈਂ
ਨਾ ਮੰਗੋ। ਲੱਛਣ ਤੁਹਾਡੇ ਮਾੜੇ ਆ, ਫਿਰ ਇਹ ਧੌਣ ਚ ਕਿੱਲਾ ਅਗਲੇ ਨਹੀਂ ਰਹਿਣ ਦੇਣਗੇ ਜਿਹੜੇ ਅੜ ਗਏ ਤੁਹਾਡੇ ਖਿਲਾਫ। ਜਿਹੜੀ ਗੈਰਤ ਤੁਹਾਡੇ ਸਾਹਮਣੇ ਖੜੀ ਹੋ ਗਈ ਨਾ, ਕਿਹੜੀ ਅਣਖ ਤੁਹਾਡੇ ਸਾਹਮਣੇ ਖੜੀ ਹੋ ਗਈ, ਉਹ ਫਿਰ ਕੋਈ ਗੱਲ ਨਹੀਂ, ਤੁਹਾਡੇ ਕੋਲੋਂ ਮਾਫੀਆਂ ਮੰਗਵਾ ਲੈਣਗੇ, ਨਹੀਂ ਤਾਂ ਫਿਰ ਕੋਈ ਗੱਲ ਨਹੀਂ, ਜਾਓ ਅਗਲੇ ਘਰ। ਵੇਲੇ ਕੁਵੇਲੇ ਕਦੇ ਜਾਣਾ ਹੀ ਹੈ। ਮਤ ਸੋਚੋ ਕਿ ਧਰਮ ਸਿੰਘ ਬਰਾੜ ਜਿਹੜੀ ਕੁਰਸੀ ਤੇ ਬੈਠਾ, ਇਸ ਕੁਰਸੀ ਤੇ ਤੈਨੂੰ ਕਿਸੇ ਕਿਸਮ ਦੀ, ਤੈਨੂੰ ਉਹ ਜਿਹੜੇ ਅੰਮ੍ਰਿਤਸਰ ਦੇ ਵਿੱਚ ਕਹਿੰਦੇ ਪਰੇਡ ਕੱਢਣੀ ਅਸੀਂ, ਨਾ ਬੰਦੇ ਨਾ ਜਨਾਨੀਆਂ, ਉਹਨਾਂ ਨੂੰ ਜਾਂ ਤੁਹਾਡੇ ਵਰਗੀ ਕੈਟਾਗਰੀ ਦੇ ਜਿਹੜੇ ਹੋਰ ਬੰਦੇ ਆਉਣਗੇ। ਮੇਰੀ ਡਿਕਸ਼ਨ ਦੇ ਵਿੱਚ ਇਹ ਚੀਜ਼ਾਂ ਲਿਖੀਆਂ ਨਹੀਂ, ਮੇਰੀ ਡਾਇਰੀ 'ਚ ਕਿਤੇ ਨਹੀਂ ਲਿਖਿਆ ਮੇਰੀ ਜ਼ਿੰਦਗੀ ਦੇ ਵਿੱਚ ਕਿ ਤੁਹਾਡੇ ਵਰਗੇ ਨਲਾਇਕ ਲੋਕਾਂ ਨੂੰ ਸਿਕਿਉਰਿਟੀ ਤਾਂ ਕੀ, ਸਿਕਿਉਰਿਟੀ ਦੇਣ ਦਾ ਕੀ, ਸਿਕਿਉਰਿਟੀ ਬਾਰੇ ਸੋਚਿਆ ਵੀ ਜਾ ਸਕਦਾ।
ਇਹ ਚੀਜ਼ ਦਿਮਾਗ ਦੇ ਵਿੱਚੋਂ ਕੱਢ ਕੇ ਜਾ ਕੇ ਬਾਹਰ ਬੇਸ਼ੱਕ ਸ਼ਾਮ ਤੱਕ ਬੈਠੀ ਰਹਿ, ਮੈਨੂੰ ਕੋਈ ਪਰਵਾਹ ਨਹੀਂ ਉਸ ਗੱਲ ਦੀ। ਮੇਰੇ ਵੱਲੋਂ ਥਾਣੇ ਤੋਂ ਬਾਹਰ ਨਿਕਲਦਿਆਂ ਤੈਨੂੰ ਕੋਈ ਖਤਮ ਕਰ ਦੇ, ਮੈਨੂੰ ਕੋਈ ਟੈਨਸ਼ਨ ਨਹੀਂ ਉਸ ਗੱਲ ਦੀ। ਜਿੱਥੇ ਸਾਡੀਆਂ ਸਿਕਿਉਰਟੀਆਂ ਦੇਣੀਆਂ ਬਣਦੀਆਂ, ਜਿੱਥੇ ਸਾਨੂੰ ਲੱਗੂਗਾ ਕਿ ਹਾਂ ਇਹਨਾਂ ਨੇ ਦੇਸ਼ ਵਾਸਤੇ ਕੁਝ ਕੀਤਾ, ਇਹਨਾਂ ਨੇ ਕੌਮ ਵਾਸਤੇ ਕੁਝ ਕੀਤਾ, ਇਹਨਾਂ ਨੇ ਪੰਜਾਬ ਵਾਸਤੇ ਕੁਝ ਕੀਤਾ, ਉੱਥੇ ਸਿਕਿਉਰਟੀਆਂ ਦੇ ਦਿਆਂਗੇ, ਉੱਥੇ ਅਸੀਂ ਆਪਣੀ ਜਾਨ ਵੀ ਲਾ ਦਿਆਂਗੇ।
ਵੀਰੇ, ਜਿੱਥੇ ਉਮੀਦ ਆ ਉੱਥੇ ਹੀ ਆਉਣਾ, ਹੁਣ ਫਿਰ ਅਸੀਂ ਕਿੱਥੇ ਜਾਗੇ?
ਕੰਜਰਪੁਣੇ ਕਰਕੇ ਉਮੀਦ ਨਹੀਂ ਹੁੰਦੀ।
ਹੁਣ ਕਿੱਥੇ ਜਾਗੇ ਦੱਸ?
ਮੈਂ ਸਾਫ਼ ਸ਼ਬਦਾਂ 'ਚ ਕਹਿਣਾ ਕਿ ਕੰਜਰਪੁਣੇ ਨੂੰ ਸਿਕਿਉਰਟੀਆਂ ਦੇਣ ਦਾ ਠੇਕਾ ਨਹੀਂ ਲਿਆ ਪੁਲਿਸ ਨੇ।
ਮੈਨੂੰ ਨਹੀਂ ਪਤਾ, ਮੈਂ ਤਾਂ ਬਾਹਰ ਬੈਠੀ ਰਹਿਣਾ ਬਾਈ।
ਸਾਡੇ ਵੀ ਬੱਚੇ ਕੋਈ ਗੱਲ ਨਹੀਂ, ਬੈਠੀ ਰਹਿ। ਜੇ ਤੂੰ ਸੋਚੇ ਵੀ ਤੈਨੂੰ ਇੱਥੇ ਸਾਡੀ ਥਾਣੇ ਦੀ ਚਾਰ ਦੀਵਾਰੀ ਦੇ ਅੰਦਰ ਤੂੰ ਇੱਥੇ ਰਾਤਾਂ ਕੱਟ ਲੇਂਗੀ, ਉਹ ਚੀਜ਼ਾਂ ਨਹੀਂ ਹੋਣੀਆਂ। 5 ਵਜੇ ਤੋਂ ਬਾਅਦ ਤੈਨੂੰ ਥਾਣੇ ਤੋਂ ਬਾਹਰ ਨਿਕਲਣਾ ਪੈਣਾ, ਜਿੱਥੇ ਮਰਜ਼ੀ ਜਾਈਂ, ਜਿੱਥੇ ਮਰਜ਼ੀ ਨਾ।